ਅੱਜ ਇਸ ਪਰਿਵਾਰ ਨੂੰ ਇਸ ਕਠਿਨ ਘੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਘੜੀ। ਤੇ ਇਸ ਮੁੰਡੇ ਦਾ ਨਾਮ ਸੀ ਲੈਂਸ ਨਾਇਕ ਆਪਰੇਟਰ ਸੁਖਪ੍ਰੀਤ ਸਿੰਘ। ਇਹਦੀ ਯੂਨਿਟ ਸੀ ਪੰਜ ਸੌ ਇਕਾਸੀ ਲਾਈਟ ਰੈਜੀਮੈਂਟ ਚੜ੍ਹਦੀ ਕਲਾ, ਜਿਹੜੀ ਕਿ ਅੱਜ ਕੱਲ੍ਹ ਬਿਲੋਂਗ ਕਰ ਸਮਾਰੀ।
ਤੇ ਸਰ, ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਸੀ ਆਪਣੇ ਮੇਰੇ ਖਿਆਲ ਤੀਹ ਛੱਬੀ ਸਾਲ, ਛੱਬੀ ਤੋਂ ਤੀਹ ਸਾਲ ਦੇ ਵਿੱਚ ਸੀ ਇਹਦੀ ਉਮਰ। ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ, ਜਿੰਨਾ ਦਾ ਤੁਸੀਂ ਕਹਿ ਲਓ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ, ਇੰਨਾ ਅੱਛਾ ਮੁੰਡਾ ਸੀ। ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਸੇ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇਗੀ।
ਸਰ, ਕਿੰਨੇ ਸਾਲ ਪਹਿਲਾਂ ਭਰਤੀ ਹੋਇਆ ਸੀ?
ਇਹ ਸਰ ਅੱਜ ਤੋਂ ਮੇਰੇ ਖਿਆਲ ਸੱਤ ਅੱਠ ਸਾਲ ਨੌਕਰੀ ਹੈ ਇਹਦੀ ਮੁੰਡੇ ਦੀ। ਹਾਂਜੀ ਹਾਂਜੀ।
ਛੇ ਸਾਲ ਛੇ ਸਾਲ ਸਰ, ਕੀ ਕਾਰਨ ਹੋਇਆ?
ਕਾਰਨ ਸਾਰੇ ਅੱਜ ਤੋਂ ਪਹਿਲਾਂ, ਅੱਜ ਤੋਂ ਪੰਜ ਸੱਤ ਦਿਨ ਪਹਿਲਾਂ, ਮੈਂ ਵੀ ਐਕਚੁਅਲੀ ਦੋ ਦੋ ਸਾਲ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ। ਮੇਰੇ ਅੰਡਰ ਹੀ ਮੁੰਡਾ ਸਾਡੀ ਯੂਨਿਟ ਦੇ ਵਿੱਚ ਆਇਆ ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਪਲਟਨ ਦੇ ਵਿੱਚੋਂ ਕਿ ਉੱਨੀ ਤਰੀਕ ਨੂੰ ਘਰ ਪਹੁੰਚਿਆ ਛੁੱਟੀ, ਘਰ ਆ ਕੇ ਇਹਨੂੰ ਕੋਈ ਹਾਰਟ ਅਟੈਕ ਵਗੈਰਾ ਹੋਇਆ। ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ, ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ। ਉਸ ਤੋਂ ਬਾਅਦ ਇਹਨੂੰ ਐਮਐਚ ਅੰਮ੍ਰਿਤਸਰ ਦੇ ਵਿੱਚ ਫਾਰਵਰਡ ਕੀਤਾ ਗਿਆ, ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਘੋਸ਼ਿਤ ਕਰ ਦਿੱਤਾ ਗਿਆ।
ਤੇ ਸਰ, ਵਿਆਹਿਆ ਕਿ ਕੁਆਰਾ ਸੀ?
ਇਹ ਵਿਆਹ ਸੀ ਸਰ।
ਤੇ ਕੀ ਬੱਚੇ ਕਿੰਨੇ ਆ?
ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ ਛੇ ਸਾਲ ਛੇ ਮਹੀਨੇ ਦਾ। ਹਾਂਜੀ ਹਾਂਜੀ।
ਤੇ ਸਰ, ਅੱਜ ਸਰਕਾਰੀ ਸਨਮਾਨਾਂ ਨਾਲ ਸੰ- ਕੀਤਾ ਗਿਆ ਅੰਤਿਮ ਸੰਸਕਾਰ ਜੀ ਇਹਦਾ?
ਹਾਂਜੀ, ਅੱਜ ਅੱਜ ਇਹਦਾ ਅੰਤਮ ਸੰਸਕਾਰ ਹੈ। ਅੱਜ ਤੋਂ ਦੋ ਦਿਨ ਪਹਿਲਾਂ ਇਹਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਮ ਸੰਸਕਾਰ ਕੀਤਾ।
ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਹ ਸਵੇਰੇ ਉੱਠਿਆ ਵਾ। ਉੱਠਣ ਤੋਂ ਬਾਅਦ 'ਚ ਇਹਨੇ ਚਾਹ ਪਾਣੀ ਪੀਤਾ ਵਾ। ਉਦੋਂ ਬਾਅਦ ਦੇ ਵਿੱਚ ਇਹਨੇ ਇਹਦੇ ਦਰਦ ਹੋਈ ਆ ਦਰਦ ਹੋਈ ਆ ਇੱਕਦਮ ਤੇ ਇਹਨੂੰ ਜਿਹੜਾ ਉਹ ਲੈ ਗਏ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਇੱਥੇ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਰੈਫਰ ਕਰਤਾ ਵਾ ਅੰਮ੍ਰਿਤਸਰ ਲੈ ਜਾਓ, ਮਿਲਟਰੀ ਦਾ ਬੰਦਾ, ਮਿਲਟਰੀ ਹਸਪਤਾਲ ਲੈ ਜਾਓ। ਮਿਲਟਰੀ ਹਸਪਤਾਲ ਲੈ ਗਏ ਆ। ਉੱਥੇ ਜਾ ਕੇ ਉਹਨਾਂ ਨੇ ਈਸੀਜੀ ਵਗੈਰਾ ਸਭ ਕੁਝ ਕੀਤਾ ਵਾ। ਉਹਦੇ ਬਾਅਦ 'ਚ ਉਹਨਾਂ ਡੈਥ ਡਿਕਲੇਅਰ ਕਰਤਾ।
ਇਹ ਸਰ, ਜਿਹੜੀ ਢਿੱਲ ਮੱਠ ਜਿਹੜੀ ਇਹ ਕਿੰਨੀ ਤਰੀਕ ਨੂੰ ਹੋਈ ਹੈ ਤੇ ਡੈਥ ਕਿੰਨੀ ਤਰੀਕ ਨੂੰ ਹੋਈ?
ਢਿੱਲ ਮਾਠ ਨੂੰ ਕੋਈ ਹੋਈ ਨਹੀਂ ਗੀ।
ਸਾਢੇ ਕੁ ਸੱਤ ਵਜੇ ਸਵੇਰੇ।
ਇਹ ਬੜਾ ਨਰੋਆ ਬੰਦਾ ਸੀਗਾ ਇਹ। ਹਾਂਜੀ, ਛੁੱਟੀ ਆਇਆ ਵਾ ਇਹ। ਅਹ ਮੇਰੇ ਖਿਆਲ ਉੱਨੀ ਤਰੀਕ ਨੂੰ ਆਇਆ ਸੀ। ਹਾਂਜੀ, ਪੋਸਟ ਇਹਦੀ ਮੀਸਾ ਮਨੀ ਆ, ਮਨੀਪੁਰ ਦੇ ਲਾਗੇ।
ਤੇ ਕਿੱਥੇ ਪੋਸਟਿੰਗ ਕਿੱਥੇ ਸੀ ਇਹਦੀ? ਹਾਂਜੀ।
ਪੰਜ ਸੌ ਇਕਿਆਸੀ ਫੀਲਡ ਰੈਜੀਮੈਂਟ ਹੈ ਜੀ।
ਤੇ ਇਹ ਵਿਆਹ ਕੁਆਰੇ?
ਹਾਂਜੀ, ਵਿਆਹ ਸੀਗਾ।
ਵਿਆਹ ਕੁਆਰੇ?
ਇੱਕ ਇੱਕ ਬੱਚਾ ਇਹਦਾ ਨੌ ਦਸ ਕੁ ਮਹੀਨੇ ਦਾ।
ਕਿੰਨੇ ਬੱਚੇ? ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ?
ਪਰਿਵਾਰ ਦੇ ਪਿੱਛੇ ਇਹਦੀ ਇੱਕ ਭੈਣ ਆ, ਇੱਕ ਮਾਂ, ਭਰਾ ਵਾ।
ਮਾਤਾ, ਇੱਕ ਭਰਾ ਵਾ।
ਤੇ ਅੱਜ ਸ- ਸਰਕਾਰ ਦੀ ਮ- ਮਤਲਬ ਸਨਮਾਨਾਂ ਨਾਲ ਸੰਸਕਾਰ ਹੋਇਆ ਜੀ?
ਹਾਂਜੀ, ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਿਟ ਦੇ ਇਹਦੀ ਯੂਨਿਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ, ਉਹ ਉੱਥੇ ਐਮਐਚ ਆ ਗਏ ਸੀ ਉਦੋਂ ਹੀ ਜੇਸੋ ਸਾਹਿਬਾਨ।
ਹਾਂਜੀ।
ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ, ਆਣ ਕੇ ਕਰਵਾਈ ਆ।
ਲਵ ਕੀ ਕਰਦੇ ਯਾਰ, ਉਹਨੂੰ ਦੇ ਲਾਗੇ ਬਹਿ ਕੇ। ਲਵ।
ਹਾਏ।
ਕੀ ਜੋਤ ਸਰੂਪ ਹਾਜ਼ਰਾ ਹਜੂਰ ਜੁਗੋ ਜੁਗ ਅਟਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰੀ ਮੁਕਤੇ, ਅਠੀਆਂ ਜਪੀਆਂ ਤਪੀਆਂ ਸਤੀਆਂ ਮਹਾਂਪੁਰਸ਼ਾਂ ਦੀ ਘਾਲ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਕੁਰਬਾਨੀਆਂ ਕੀਤੀਆਂ, ਤਨ ਆਰਿਆਂ ਨਾਲ ਚਰਵਾਏ, ਬੰਦ ਕਢਵਾਏ, ਚਰਖੜੀਆਂ ਤੇ ਚੜ੍ਹੇ, ਰੰਬਿਆਂ ਨਾਲ ਖੋਪਰੀਆਂ ਲੁਹਾਈਆਂ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ। ਗੁਰਦੁਆਰਿਆਂ ਦੀ ਸੇਵਾ ਲਈ, ਧਰਮ ਦੀ ਖਾਤਰ, ਕੌਮ ਦੀ ਰਾਖੀ ਲਈ ਸਹਿ ਤੇ ਪਿਆਰ ਸਹਾਰੇ ਸਿੱਖੀ ਸਿਰ ਕੇਸਾਂ ਸਾਸਨ ਨਿਭਾਇਆ। ਸਮੂਹ ਸ਼ਹੀਦਾਂ ਮਾਤਾਵਾਂ ਸਿੰਘਾਂ ਭੁਜੰਗੀਆਂ ਦੇ ਸਿਰਕ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਮੈਂ ਜੀ ਖਾਲਸਾ ਜੀ ਕੀ ਅਰਦਾਸ ਹੈ। ਵਾਹਿਗੁਰੂ ਕਿਰਪਾ ਕਿਰਪਾ।
ਭਾਜੀ ਗੜੀ ਭਾਜੀ ਵੀਰ ਜੀ ਮੜ ਜਾ।
India Crime News, जुल्म के खिलाफ जंग। आप देख रहे हैं India Crime News.